ਤਾਂ ਅੱਜ ਦੇ ਯੁੱਗ ਦੇ ਵਿੱਚ ਵੀ ਜਾਤ ਪਾਤ ਕਰ ਰਿਹਾ, ਉਹਨੂੰ ਸ਼ਰਮ ਆਉਣੀ ਚਾਹੀਦੀ ਹੈ। ਪੰਜਾਬ ਕਾਂਗਰਸ ਨੂੰ ਪ੍ਰਧਾਨ ਲਾਇਆ, ਉਦੋਂ ਹੁਣੇ ਅਸਤੀਫਾ ਲੈ ਕੇ ਉਹਨੂੰ ਘਰੇ ਬਿਠਾਉਣਾ ਚਾਹੀਦਾ।
ਦਿੱਲੀ ਤੋਂ ਜਾ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ੀਸ਼ ਲੈ ਕੇ ਆਏ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹਨੂੰ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਇਹਨਾਂ ਨੂੰ ਜੱਫੜੀ ਪਾਈ ਸੀ। ਇਹ ਲੋਕ ਭੁੱਲ ਚੁੱਕੇ ਨੇ। ਇਹਨਾਂ ਦੀ ਛੋਟੀ ਮਾਨਸਿਕਤਾ, ਇਹੋ ਜਿਹੇ ਲੋਕਾਂ ਨੂੰ ਪਾਰਟੀ ਚੋਂ ਬਰਖਾਸਤ ਕਰ ਦੇਣਾ ਚਾਹੀਦਾ, ਪਾਰਟੀ ਚੋਂ ਕੱਢ ਦੇਣਾ ਚਾਹੀਦਾ ਵਾ, ਇਹੋ ਜਿਹੇ ਜਿਹੜੇ ਘਟੀਆ ਸੋਚ ਰੱਖਣ
ਬੈਕਫੁੱਟ ਤੇ ਆ। ਰਾਜਾ ਬੜਿੰਗ ਨੂੰ ਵੈਸੇ ਉਹ ਮਾਫੀ ਮੰਗ ਚੁੱਕੇ ਨੇ, ਪਰ ਮੈਂ ਕਾਂਗਰਸ ਹਾਈ ਕਮਾਂਡ ਨੂੰ ਅਪੀਲ ਕਰਦਾ ਵੀ ਉਹਨਾਂ ਨੂੰ ਪਾਰਟੀ ਬਰਖਾਸਤ ਕੀਤਾ ਜਾਵੇ, ਉਹਨਾਂ ਦੇ ਜੋ ਐਮਪੀ ਨੇ ਜੋ ਉਹਨਾਂ ਤੋਂ ਵੀ ਉਹਨਾਂ ਦਾ ਅਸਤੀਫਾ ਦਵਾਇਆ ਜਾਵੇ ਤੇ ਦੁਬਾਰਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਜੀ, ਇੱਕ ਰਾਜਾ ਬੜਿੰਗ ਨੇ ਬਿਆਨ ਦਿੱਤਾ ਸੀ ਤੇ ਕੀ ਕਹਿਣਾ ਤੁਹਾਡਾ ਉਹਦੇ ਬਾਰੇ?
ਰਾਜਾ ਬੜਿੰਗ ਨੂੰ ਤਾਂ ਇੱਕ ਪਿੱਛੇ ਜੇ ਸਾਡੀ ਇੱਕ ਬਜ਼ੁਰਗ ਮਾਤਾ ਵਿਚਾਰੀ, ਉਹਨੇ ਬਹੁਤ ਵਧੀਆ ਲਫ਼ਜ਼ ਵਰਤਿਆ ਉਹਦੇ ਰਾਜੇ ਬੜਿੰਗ ਦੇ ਵੀ ਨਖਿੱਧ ਬੰਦਾ ਜੀ। ਨਖਿੱਧ ਤੁਹਾਨੂੰ ਪਤਾ ਵੀ ਕੀ ਹੁੰਦਾ, ਕਿਰਤ ਘਾਣਾ। ਜਿਹੜਾ ਬੰਦਾ ਅੱਜ ਦੇ ਯੁੱਗ ਦੇ ਵਿੱਚ ਵੀ ਜਾਤ ਪਾਤ ਕਰ ਰਿਹਾ, ਉਹਨੂੰ ਸ਼ਰਮ ਆਉਣੀ ਚਾਹੀਦੀ ਹੈ। ਪੰਜਾਬ ਕਾਂਗਰਸ ਨੂੰ ਪ੍ਰਧਾਨ ਲਾਇਆ, ਉਦੋਂ ਹੁਣੇ ਅਸਤੀਫਾ ਲੈ ਕੇ ਉਹਨੂੰ ਘਰੇ ਬਿਠਾਉਣਾ ਚਾਹੀਦਾ। ਉਹਦੇ ਮੂੰਹੋਂ ਇਹ ਗੱਲ, ਸਤਿਕਾਰਯੋਗ ਬੂਟਾ ਸਿੰਘ ਜੀ ਲਈ, ਸਾਡੇ ਬਜ਼ੁਰਗਾਂ ਦੇ ਸਮਾਨ ਨੇ ਉਹ, ਕਿਸੇ ਲਈ ਅਸੀਂ ਮਜ਼੍ਹਬੀ ਵਰਤੀਏ, ਬਾਲਮੀਕੀ ਵਰਤੀਏ, ਇਹ ਲਫ਼ਜ਼ ਵਧੀਆ ਨਹੀਂ ਹੈਗੇ ਵੀ ਜਮਾਂਦਾਰ ਆ ਉਹ। ਹਾਲਾਂਕਿ ਰਾਜੇ ਬੜਿੰਗ ਦਾ ਕੱਦ ਬੂਟਾ ਸਿੰਘ ਜੀ ਜਿੰਨਾ ਨਹੀਂ ਹੈਗਾ, ਪਰ ਉਹਦੀ ਜਿਹੜੀ ਭੱਦਰ ਭਾਸ਼ਾ, ਉਹਨੂੰ ਜਾਂ ਤਾਂ ਮਾਫੀ ਮੰਗ ਲੈਣੀ ਚਾਹੀਦੀ ਆ ਜਾਂ ਉਹਨੂੰ ਸਿਆਸਤ ਛੱਡ ਦੇਣੀ ਚਾਹੀਦੀ ਆ। ਮੇਰੀ ਕਾਂਗਰਸ ਹਾਈ ਕਮਾਂਡ ਨੂੰ ਇਹ ਅਪੀਲ ਆ ਵੀ ਇਹ ਤੋਂ ਜਲਦ ਤੋਂ ਜਲਦ ਅਸਤੀਫਾ ਲੈ ਕੇ ਇਹਨੂੰ ਘਰੇ ਬਿਠਾਇਆ ਜਾਵੇ।
ਦੀ ਜਿਹੜੀ ਛੋਟੀ ਮਾਨਸਿਕਤਾ ਨੂੰ ਦਰਸਾਉਂਦਾ ਵਾ ਵੀ ਉਹ ਜਿਹੜੇ ਸਾਡੇ ਐਡੇ ਬੜੇ ਇੰਨੀ ਉੱਚ ਸਿੱਖਿਆ ਹਾਸਲ ਕਰਕੇ ਦੇਸ਼ ਦੇ ਗ੍ਰਹਿ ਮੰਤਰੀ ਬਣੇ ਬੂਟਾ ਸਿੰਘ ਜੀ, ਅੱਜ ਉਹਨਾਂ ਨੂੰ ਉਹਨਾਂ ਦੀ ਸਿੱਖਿਆ ਦੇ ਆਧਾਰ ਤੇ ਨਹੀਂ ਜਾਣਿਆ ਜਾਂਦਾ। ਇਹ ਰਾਜੇ ਬੜਿੰਗ ਦੀ ਛੋਟੀ ਮਾਨਸਿਕਤਾ ਸ਼ਾਇਦ ਰਾਜੇ ਬੜਿੰਗ ਦੀ ਨਹੀਂ, ਇਹ ਕਾਂਗਰਸ ਦੀ ਮਾਨਸਿਕਤਾ ਵਾ। ਇਹ ਸ਼ੁਰੂ ਤੋਂ ਜਿਹੜੇ ਕਾਂਗਰਸੀ ਲੋਕ ਨੇ ਹਮੇਸ਼ਾ ਹੀ ਜਾਤ ਪਾਤ ਦੇ ਵਿੱਚ, ਮਜ਼ਹਬ ਧਰਮ ਦੇ ਵਿੱਚ ਲੋਕ ਵਿਸ਼ਵਾਸ ਰੱਖਦੇ ਨੇ। ਉੱਚ ਸਿੱਖਿਆ ਨੂੰ ਇਹ ਲੋਕਾਂ ਨੇ ਹਮੇਸ਼ਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੀ ਵੀ ਵਿਰੋਧਤਾ ਕਰੀ, ਉਸੇ ਕੜੀ ਤਹਿਤ ਅੱਜ ਇਹ ਬੂਟਾ ਸਿੰਘ ਜੀ ਦੀ ਵੀ ਵਿਰੋਧਤਾ ਕਰਦੇ ਨੇ। ਉਹਨਾਂ ਨੂੰ ਮਜ਼ਹਬੀ ਸਿੰਘ ਕਹਿ ਕੇ ਉਹਨਾਂ ਨੂੰ ਉਹਨਾਂ ਦੇ ਕੱਖਾਂ ਦੇ ਜਿਹੜੇ ਕੰਮ ਕਰਦੇ ਸੀ ਉਹਨਾਂ ਦੇ ਨਾਲ ਉਹਨਾਂ ਨੂੰ ਵਰਤਿਆ ਜਾਂਦਾ। ਸ਼ਾਇਦ ਰਾਜਾ ਬੜਿੰਗ ਜੀ ਭੁੱਲ ਚੁੱਕੇ ਨੇ, ਇਹ ਜਿਹੜੀ ਕੌਮ ਹੈ ਬਾਬਾ ਦੀਪ ਸਿੰਘ ਜੀ ਦੀ ਕੌਮ ਆ, ਇਹ ਬਾਬਾ ਜੀਵਨ ਸਿੰਘ ਜੀ ਦੀ ਕੌਮ ਆ, ਜਿਨ੍ਹਾਂ ਨੇ ਜਾ ਕੇ ਦਿੱਲੀ ਤੋਂ ਜਾ ਕੇ ਸ਼ੀਸ਼ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਦਿੱਲੀ ਤੋਂ ਜਾ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ੀਸ਼ ਲੈ ਕੇ ਆਏ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹਨੂੰ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਇਹਨਾਂ ਨੂੰ ਜੱਫੜੀ ਪਾਈ ਸੀ। ਇਹ ਲੋਕ ਭੁੱਲ ਚੁੱਕੇ ਨੇ। ਇਹਨਾਂ ਦੀ ਛੋਟੀ ਮਾਨਸਿਕਤਾ, ਇਹੋ ਜਿਹੇ ਲੋਕਾਂ ਨੂੰ ਪਾਰਟੀ ਚੋਂ ਬਰਖਾਸਤ ਕਰ ਦੇਣਾ ਚਾਹੀਦਾ, ਪਾਰਟੀ ਚੋਂ ਕੱਢ ਦੇਣਾ ਚਾਹੀਦਾ ਵਾ, ਇਹੋ ਜਿਹੇ ਜਿਹੜੇ ਘਟੀਆ ਸੋਚ ਰੱਖਣ ਵਾਲੇ ਲੋਕ ਨੇ।
ਜਾਂ ਰੰਗ ਬਾਰੇ ਉਹਨਾਂ ਨੇ ਕਿਹਾ, ਉਹਨਾਂ ਬਾਰੇ ਤੁਸੀਂ ਕਹੋ।
ਇਹ ਉਹਨਾਂ ਨੂੰ ਛੋਟੀ ਮਾਨਸਿਕਤਾ ਦਰਸਾਉਂਦਾ ਵਾ।
ਦੁਨੀਆ ਦੇ ਵਿੱਚ ਗੋਰਾ ਰੰਗ ਜਾਂ ਕਾਲਾ ਰੰਗ, ਇਹੀ ਦੋ ਰੰਗ ਨੇ, ਇਹ ਤੋਂ ਇਲਾਵਾ ਰੰਗ ਨਹੀਂ। ਪਰ ਇਹ ਜਿਹੜੇ ਲੋਕ ਨੇ ਛੋਟੀ ਮਾਨਸਿਕਤਾ ਵਾਲੇ, ਮੈਂ ਪਹਿਲਾਂ ਕਹਿ ਚੁੱਕਿਆ, ਇਹਨਾਂ ਦੀ ਜਿਹੜੀ ਸੋਚ ਆ ਬੜੀ ਛੋਟੀ ਅਤੇ ਘਟੀਆ ਸੋਚ ਆ, ਉਹ ਆਪਣੀ ਸੋਚ ਨੂੰ ਦਰਸਾ ਰਿਹਾ ਵਾ। ਇਹੋ ਜਿਹੇ ਲੋਕਾਂ ਨੂੰ ਖਾਸ ਤੌਰ ਤੇ ਮੈਂ ਵਾਲਮੀਕਨ ਸਮਾਜ ਤੇ ਐਸਸੀ ਭਾਈਚਾਰੇ ਨੂੰ ਅਪੀਲ ਕਰਨਾ ਚਾਹੁੰਦਾ ਵਾਂ, ਜੇ ਇਹਨਾਂ ਲੋਕਾਂ ਨੂੰ ਕਦੀ ਵੀ ਇੱਕ ਵੀ ਵੋਟ ਨਾ ਪਵੇ, ਤਾਂ ਜੋ ਇਹ ਲੋਕਾਂ ਨੂੰ ਅਹਿਸਾਸ ਹੋਵੇ ਜ਼ਿੰਦਗੀ ਦੇ ਵਿੱਚ ਕਿਵੇਂ ਲੋਕਾਂ ਨੂੰ ਜਾਤ ਪਾਤ ਨਾਲ ਵਰਤਿਆ ਜਾਂਦਾ ਵਾ।
ਉਹ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਜੀ ਨੇ ਜੋ ਬਿਆਨ ਦਿੱਤਾ, ਬਹੁਤ ਹੀ ਘਟੀਆ ਸੋਚ ਹੈ ਉਹਨਾਂ ਦੀ, ਕਿਉਂਕਿ ਸਵਰਗਵਾਸੀ ਸਰਦਾਰ ਬੂਟਾ ਸਿੰਘ ਜੀ ਆਪਣੀ ਕਾਬਲੀਅਤ ਦੇ ਆਧਾਰ ਤੇ ਦੇਸ਼ ਦੇ ਗ੍ਰਹਿ ਮੰਤਰੀ ਬਣੇ। ਉਹਨਾਂ ਨੇ ਉਹਨਾਂ ਟਾਈਮਾਂ ਦੇ ਵਿੱਚ ਜਦ ਇਹ ਲੋਕ ਇਹਨਾਂ ਦੇ ਜੋ ਬਜ਼ੁਰਗ ਨੇ ਕਦੇ ਪੜ੍ਹੇ ਵੀ ਨਹੀਂ ਹੋਣੇ, ਉਹਨਾਂ ਨੇ ਬੀਏ ਆਨਰਸ ਕੀਤੀ, ਐਮਏ ਐਮਏ ਪੋਲੀਟੀਕਲ ਸਾਇੰਸ ਕੀਤੀ ਹੋਈ ਸੀ ਉਹਨਾਂ ਨੇ, ਬਾਅਦ ਚ ਉਹਨਾਂ ਨੇ ਪੀਐਚਡੀ ਕੀਤੀ। ਉਹਨਾਂ ਨੂੰ ਕਾਬਲੀਅਤ ਦੇ ਆਧਾਰ ਤੇ ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਲਾਇਆ, ਜਦ ਕਿ ਜੋ ਅੱਜ ਦਾ ਜੋ ਵਿਚਾਰ ਦਿੱਤਾ ਗਿਆ ਰਾਜਾ ਵੜਿੰਗ ਜੀ ਵੱਲੋਂ, ਇੱਕ ਬਹੁਤ ਹੀ ਘਟੀਆ ਸੋਚ ਆ ਉਹਨਾਂ ਦੀ। ਉਹ ਪਹਿਲਾਂ ਵੀ ਇਹਨਾਂ ਦੇ ਇੱਕ ਐਮਐਲਏ ਨੇ ਜਲੰਧਰ ਤੋਂ, ਜਦ ਵੀ ਉਹਨਾਂ ਨੇ ਇਸ ਘਟੀਆ ਸੋਚ ਦਾ ਮੁਜ਼ਾਹਰਾ ਕੀਤਾ। ਜਦ ਇੱਥੇ ਆਪਣੇ ਪਿਛਲੀ ਵਾਰ ਸੀਐਮ ਤੇ ਚਾਰ ਮਹੀਨੇ ਵਾਸਤੇ ਚੰਨੀ ਜੀ ਬਣੇ ਨੇ ਸਾਡੇ ਚੰਨੀ ਚੰਨੀ ਜੀ, ਉਹਨਾਂ ਨੂੰ ਵੀ ਕਈ ਕਾਂਗਰਸ ਦੇ ਬੰਦਿਆਂ ਨੇ ਨਹੀਂ ਚੱਲਣ ਦਿੱਤਾ। ਇਹ ਕਾਂਗਰਸ ਦੀ ਸੋਚ ਆ। ਇਸ ਤੋਂ ਪਹਿਲਾਂ ਸਰਦਾਰ ਸ਼ਮਸ਼ੇਰ ਸਿੰਘ ਦੁੱਲੋ ਸਾਹਿਬ ਕਾਂਗਰਸ ਦੇ ਪ੍ਰਧਾਨ ਰਹੇ ਨੇ, ਉਹਨਾਂ ਨੂੰ ਵੀ ਜੋ ਇਹ ਰਜਵਾੜਾਸ਼ਾਹੀ ਸੋਚ ਹੈ ਇਹਨਾਂ ਦੀ ਕਾਂਗਰਸੀਆਂ ਦੀ, ਉਹ ਵੀ ਚੱਲਣ ਨਹੀਂ ਦਿੰਦੇ। ਜਦ ਕਿ ਜੋ ਅੱਜ ਕੱਲ੍ਹ ਜੋ ਸਿਨੈਰੀਓ ਚੱਲ ਰਿਹਾ, ਕਾਂਗਰਸ ਪਾਰਟੀ ਬੈਕਫੁੱਟ ਤੇ ਆ। ਰਾਜਾ ਵੜਿੰਗ ਨੂੰ ਵੈਸੇ ਉਹ ਮਾਫੀ ਮੰਗ ਚੁੱਕੇ ਨੇ, ਪਰ ਮੈਂ ਕਾਂਗਰਸ ਹਾਈ ਕਮਾਂਡ ਨੂੰ ਅਪੀਲ ਕਰਦਾ ਵੀ ਉਹਨਾਂ ਨੂੰ ਪਾਰਟੀ ਤੋਂ ਬਰਖਾਸਤ ਕੀਤਾ ਜਾਵੇ, ਉਹਨਾਂ ਦੇ ਜੋ ਐਮਪੀ ਨੇ ਜੋ ਉਹਨਾਂ ਤੋਂ ਵੀ ਉਹਨਾਂ ਦਾ ਅਸਤੀਫਾ ਦਵਾਇਆ ਜਾਵੇ ਤੇ ਦੁਬਾਰਾ ਦੀ ਉੱਥੇ ਉਹਨਾਂ ਦੇ ਹਲਕੇ ਦੁਬਾਰਾ ਦੀ ਚੋਣ ਕਰਵਾਈ ਜਾਵੇ। ਅਸੀਂ ਬਹੁਤ ਜਲਦੀ ਸਾਡਾ ਭਾਈਚਾਰਾ, ਅਸੀਂ ਨੈਸ਼ਨਲ ਜੋ ਸਾਡਾ ਕਮਿਸ਼ਨ ਹੈ ਐਸਸੀ ਚ ਉਹਨੂੰ ਮਿਲਾਂਗੇ ਤਾਂ ਜੋ ਰਾਜਾ ਵੜਿੰਗ ਜੀ ਦੇ ਉੱਪਰ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ। ਧੰਨਵਾਦ ਜੀ।